ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹੀ ਹਾਂ ਕਿ ਕੁਝ ਗਰੀਬ ਪਰਿਵਾਰ ਰੋਡਾਂ ਅਤੇ ਸੜਕਾਂ ਤੋਂ ਸਮਾਨ ਇਕੱਠਾ ਕਰਕੇ ਤੇ ਉਸ ਨੂੰ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ ਤੇ ਆਪਣੇ ਬੱਚਿਆਂ ਨੂੰ ਪਾਲਦੇ ਨੇ। ਉਵੇਂ ਹੀ ਜਦੋਂ ਇੱਕ ਔਰਤ ਅਤੇ ਉਸਦੇ ਬੱਚੇ ਦੇਰ ਰਾਤ ਤਕਰੀਬਨ ਬਾਰਾਂ ਵਜੇ ਰੋਡ ਤੇ ਕਬਾੜ ਲੈ ਕੇ ਜਾ ਰਹੇ ਸਨ, ਤਾਂ ਇੱਕ ਰਾਹ ਜਾਂਦਾ ਵੀਰ ਉਹਨਾਂ ਕੋਲ ਰੁਕ ਜਾਂਦਾ ਹੈ ਤੇ ਗੱਲਬਾਤ ਕਰਦਾ ਹੈ। ਗੱਲਬਾਤ ਦੌਰਾਨ ਉਹ ਔਰਤ ਦੱਸਦੀ ਹੈ ਕਿ ਉਸਦਾ ਪਤੀ ਬਿਮਾਰ ਰਹਿੰਦਾ ਹੈ, ਜਿਸ ਕਰਕੇ ਉਹ ਖੁਦ ਕਬਾੜ ਇਕੱਠਾ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੀ ਹੈ। ਜਦੋਂ ਗੱਡੀ ਵਾਲਾ ਵੀਰ ਉਸ ਔਰਤ ਨੂੰ ਪੁੱਛਦਾ ਹੈ ਕਿ ਬੱਚੇ ਸਕੂਲ ਨਹੀਂ ਪੜ੍ਹਦੇ, ਤਾਂ ਉਹ ਔਰਤ ਦੱਸਦੀ ਹੈ ਕਿ ਬੱਚੇ ਸਕੂਲ ਪੜ੍ਹਦੇ ਹਨ ਅਤੇ ਫਿਰ ਆ ਕੇ ਦੇਰ ਰਾਤ ਤੱਕ ਕਬਾੜ ਇਕੱਠਾ ਕਰਵਾਉਂਦੇ ਨੇ ਤੇ ਫਿਰ ਤੜਕੇ ਦੋ ਤੋਂ ਤਿੰਨ ਵਜੇ ਤੱਕ ਸੌ ਜਾਂਦੇ ਨੇ ਤੇ ਫਿਰ ਸਵੇਰੇ ਸਕੂਲ ਜਾਂਦੇ ਨੇ। ਦੱਸ ਦਈਏ ਕਿ ਉਸ ਔਰਤ ਅਤੇ ਉਸਦੇ ਬੱਚਿਆਂ ਦੀ ਇੰਨੀ ਮਿਹਨਤ ਬਾਰੇ ਸੁਣ ਵੀਰ ਭਾਵੁਕ ਹੋ ਜਾਂਦਾ ਹੈ। ਗੱਡੀ ਵਾਲਾ ਪੰਜਾਬੀ ਵੀਰ ਜਦੋਂ ਉਸ ਔਰਤ ਨਾਲ ਗੱਲਬਾਤ ਤੋਂ ਬਾਅਦ ਪੈਸਿਆਂ ਦੀ ਗੱਟੀ ਫੜਾਉਣ ਲੱਗਦਾ ਹੈ, ਤਾਂ ਉਹ ਔਰਤ ਪੈਸੇ ਫੜਨੋਂ ਮਨਾ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਵੀਰੇ, ਸਾਨੂੰ ਐਦਾਂ ਪੈਸੇ ਨਹੀਂ ਚਾਹੀਦੇ, ਬਸ ਤੁਸੀਂ ਸਾਨੂੰ ਆਪਣੀਆਂ ਦੁਆਵਾਂ ਦੇਵੋ ਕਿ ਮੇਰੇ ਬੱਚੇ ਪੜ੍ਹ ਕੇ ਕੁਝ ਬਣ ਜਾਣ ਤੇ ਇਹਨਾਂ ਨੂੰ ਕਦੇ ਇਹ ਕੰਮ ਨਾ ਕਰਨਾ ਪਵੇ। ਦੱਸ ਦਈਏ ਕਿ ਉਸ ਭੈਣ ਦੀਆਂ ਦਿਲ ਨੂੰ ਛੂਹ ਲੈਣ ਵਾਲੀਆਂ ਗੱਲਾਂ ਤੇ ਪੈਸੇ ਦਾ ਮੋਹ ਨਾ ਕਰਨ ਦੀ ਗੱਲ ਭਾਵੁਕ ਕਰ ਦਿੰਦੀ ਹੈ, ਜਿਸ ਤੋਂ ਬਾਅਦ ਉਹ ਵੀਰ ਜ਼ਬਰਦਸਤੀ ਪੰਜ ਸੌ ਰੁਪਇਆ ਫੜਾ ਦਿੰਦਾ ਹੈ। ਸੋਸ਼ਲ ਮੀਡੀਆ ਤੇ ਉਸ ਭੈਣ ਦੀਆਂ ਹਿੰਮਤੀ ਗੱਲਾਂ ਸੁਣ ਹਰ ਕੋਈ ਕਮੈਂਟਾਂ ਵਿੱਚ ਦੁਆਵਾਂ ਦਿੰਦਾ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਵੀ ਇਹ ਭੈਣ ਦੀਆਂ ਗੱਲਾਂ ਵਧੀਆ ਲੱਗੀਆਂ ਨੇ ਤਾਂ ਸਾਡੇ ਚੈਨਲ ਨੂੰ subscribe ਕਰ ਲਓ ਤੇ ਆਪਣੀ ਰਾਏ comment ਸੈਕਸ਼ਨ ਵਿੱਚ ਜ਼ਰੂਰ ਦਿਓ। ਧੰਨਵਾਦ।